ਮੈਂ ਬਾਹਲਾ ਸੋਚਦਾ।
ਹੈਲੋ ਫਰੈਂਡਸ, ਚਾਹ ਪੀ ਲਓ।
ਚੱਕੋ ਜੀ। ਅੱਛਾ, ਇਹ ਚੈੱਕ ਉਹੀ ਆ ਬਾਈ। ਇਹ ਕੌਣ ਆ? ਤਾਂ
ਇਹੀ ਨਿਕਲੇ ਕੌਣ।
ਫੋਟੋ ਕਰਾਉਣੀ ਕਰਾ ਲਓ ਬਾਈ। ਤੂੰ ਤਾਂ ਦੱਸ ਦਿੰਦਾ, ਆਪਾਂ ਉਹਦੀ ਕੀ ਰੋਕ ਲੈਣਾ ਸੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਆ ਤੁਹਾਡਾ ਅੱਜ ਦੀ ਇੱਕ ਹੋਰ ਵੀਡੀਓ ਦੇ ਵਿੱਚ। ਤੇ ਟੂਡੇ ਅਸੀਂ ਚੱਲੇ ਆਂਗੇ ਫਰੀਦਕੋਟ ਤੇ ਇੱਕ ਦੋ ਬੰਦੇ ਆਪਾਂ ਹੋਰ ਤੁਹਾਨੂੰ ਮਿਲਾਵਾਂਗੇ ਜਿਹੜੇ ਬੜੇ ਫੇਮਸ ਆ। ਤੇ ਆਜੋ ਫਿਰ ਚੱਲਦੇ ਆਂ।
ਨਹੀਂ, ਜ਼ੁਕਾਮ, ਛਿੱਕਾਂ, ਖੰਘ ਲੱਗ ਗਿਆ। ਕਿੰਨੇ ਟਾਈਮ ਚ ਵਾੜਤਾ ਫਰੀਦਕੋਟ ਵੀਰੇ?
ਉਨੱਤੀ ਮਿੰਟ
ਉਨੱਤੀ ਮਿੰਟਾਂ ਚ। ਤੇ ਫਰੀਦਕੋਟ ਨੂੰ ਹੁਣ ਐਂਟਰ ਹੁੰਨੇ ਆ। ਬਾਈ ਨੂੰ ਫੋਨ ਲਾਇਆ ਇੱਕ ਨੂੰ, ਲੋਕੇਸ਼ਨ ਲਾ ਰਹੇ ਆ, ਜੇ ਲੱਗ ਗਿਆ ਪਤਾ ਤਾਂ। ਜੀ ਇੱਕ ਫੇਰ ਕਰ ਲਿਆ ਸਟਾਰਟ। ਚਲੋ,
ਖੱਬੇ, ਹਾਂ, ਖੱਬੇ ਹੱਥ ਸੜਕੇ ਸੜਕੇ ਜਾਈਂ ਗਾਂਹ ਆਊਗਾ ਜਦੋਂ ਗਾਂਹ ਬਾਬਾ ਸਿੱਧੂ ਸ਼ਾਹ ਸੜਕੇ ਸੜਕੇ ਜਾਏਗਾ, ਕਿਸੇ ਪਾਸੇ ਨਾ ਮੂੜੀ ਪਰਾਂ ਨੂੰ। ਗਾਂਹ ਵੀ ਬਾਬਾ ਸਿੱਧੂ ਸ਼ਾਹ ਚੌਂਕ, ਬਾਬਾ ਸਿੱਧੂ ਸ਼ਾਹ ਚੌਂਕ ਤੋਂ ਫੇਰ ਆਏ ਮੁੜ ਕੇ ਸੱਜੇ ਸੱਜੇ ਨਹੀਂ ਖੱਬੇ, ਖੱਬੇ। ਉੱਥੋਂ ਖੱਬੇ ਮੁੜ ਕੇ ਫਿਰ ਜੋ ਗਾਂਹ ਨੂੰ ਜਾਏਗਾ, ਗਾਂਹ ਪੱਟ ਕੇ ਦੋ ਸੜਕ, ਇੱਕ ਦੇ ਉਹ ਕੰਮੇ ਨੂੰ, ਇੱਕ ਉਹ ਨਵਾਂ ਅਗਲੇ ਨੂੰ ਛੋੜ ਦੇ ਨਾਲ ਨਾਲ ਹੀ ਮਿਲਾ ਦੂੰਗਾ ਭਾਈ।
Thank you ਵੀਰੇ।
ਨਾ ਨੌ ਨੂੰ ਵੀ ਉਹੀ ਰਾਹ ਜਾਂਦਾ। ਚਲੋ ਤੇਲ ਤੇਲ ਕੇ ਤੇਲ ਪਵਾ ਕੇ ਆ ਗਏ ਬਈ।
ਇਹ ਤਿੰਨ ਸੌ ਦਾ
ਇਕੱਠਾ ਹੀ।
ਹੋਰ ਲਿਆ ਫੋਨ।
ਕਿਹੜਾ ਫੋਨ?
ਹਾਂ ਪੇਟੀਐਮ ਹੀ ਕਰਦਾ ਏ।
ਹਾਂ ਠੀਕ ਆ ਫਿਰ ਪਾ ਲੈਂਦੇ, ਫਿਰ ਕਰ ਦਾਂਗੇ।
ਹਾਂ
ਤੇ ਚੇਤਾ ਭੁੱਲ ਗਈ ਤੇਲ ਦਾ, ਦੇਖਿਆ ਹੀ ਨਹੀਂ। ਹੁਣ ਮੂੰਹ ਜਾ ਹੋਰ ਹੀ ਬਣਾਉਂਦਾ। ਅਸੀਂ ਪੈਸੇ ਨਹੀਂ ਦਿੰਦਾ ਸੀ ਉਹਨਾਂ ਨੂੰ,
ਪਤਾ ਨਹੀਂ ਭਰਾਵਾ, ਉਹ ਬਾਈ ਕਹਿੰਦਾ ਬਾਅਦ ਚ ਦੇ ਜੀ, ਉਹਨੇ ਪਰਚੀ ਦੇ ਦਿੱਤੀ ਆ ਮੈਨੂੰ, ਪੈਸੇ ਹੀ ਨਹੀਂ ਨਿਕਲੇ ਅਕਾਊਂਟ ਚੋਂ।
ਪਰਚੀ ਦੇ ਦਿੱਤੀ। ਚਲੋ ਫਿਰ ਉਹ ਬੰਦਾ ਤਾਂ ਦੱਸ ਦੇ ਕਿਹੜਾ ਵਾ ਜਿਹਦੇ ਕੋਲ ਆਪਾਂ ਚੱਲੇ।
ਵੀਡੀਓ ਵੀਡੀਓ
ਚੱਲ ਨਹੀਂ ਦੱਸਣਾ, ਚਲੋ। ਆਹੀ ਆਵੇ ਗੋਬਿੰਦ ਸਹੀ ਆ। ਬੜੀ ਮੁਸ਼ਕਿਲ
ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਪਹੁੰਚ ਗਏ ਆ ਫਰੀਦਕੋਟ ਦੀ ਧਰਤੀ ਤੇ ਗੱਭਰੂ ਰੇਟਾ ਪਾਉਣ ਦੇ ਲਈ, ਤੇ ਮਿਲਾਉਂਦੇ ਆ ਤੁਹਾਨੂੰ ਇੱਕ ਸੋਹਣੇ ਜੇ ਸੁਨੱਖੇ ਜੇ ਤੇ ਟੁੱਟੇ ਜੇ ਬੰਦੇ ਦੇ ਨਾਲ। ਤੇ
ਬੰਦਾ ਵਾ, ਕਿਹੜਾ ਬੰਦਾ ਵਾ? ਆਹ ਬੰਦਾ ਸੀਗਾ ਜਿਹਨੂੰ ਮਿਲਣ ਆਇਆ ਇੰਨੀ ਦੂਰ। ਠੰਡ ਬਹੁਤ ਲੱਗੀ। ਤੇ ਕੀ ਹਾਲ ਆ ਵੀਰੇ?
ਵਧੀਆ ਬਾਈ ਵਧੀਆ, ਤੁਸੀਂ ਦੱਸੋ?
ਕੀ ਹਾਲ ਆ ਵੱਡੇ ਬਾਈ?
ਵਧੀਆ ਵਧੀਆ ਬਾਈ। ਹੋਰ ਕੀ ਹਾਲ? ਆਇਓ ਘਰੇ।
ਵਧੀਆ ਜੀ। ਇਹਨੇ ਤਾਂ ਬੁਲਾਉਣਾ ਨਹੀਂ, ਇਹਨੇ ਤਾਂ ਬੁਲਾਉਣਾ ਨਹੀਂ।
ਚੱਲ ਜਾ ਹੁਣ।
ਚਲੋ
ਬਾਹਰ ਬੈਠ, ਬਾਹਰ ਅੰਦਰ ਹੀ ਅੰਦਰ ਹੀ ਪਿਆ
ਕੋਈ ਮੈਸੇਜ, ਕੋਈ ਮੈਸੇਜ ਦੇਣਾ ਚਾਹੁੰਦੇ ਆ?
ਮੂੰਹ ਹੋਰ ਹੀ ਹੋ ਗਿਆ ਨਾ।
ਔਖੇ ਹੀ ਪਹੁੰਚੇ ਲੱਗਦਾ।
ਨਹੀਂ, ਅਸੀਂ ਪਹੁੰਚ ਗਏ ਘੰਟੇ ਜੀ।
ਇੰਨੀ ਵਾਰੀ ਔਖਾ।
ਕੀ ਸੇਵਾ ਕੀਤੀ ਬਾਈ ਨੇ ਫਿਰ? ਚਾਹ ਦਾ ਪਹਿਲਾਂ ਲੈ
ਉਹਦੇ ਨਾਲ ਰਹਿਣ ਦਿਓ ਭਰਾ। ਐ ਆ ਇਹ ਕੰਮ ਵੱਡੇ ਆ।
ਆਏ ਹਾਂ।
ਕਿਹੜੇ ਆ?
ਕੀ ਕਿਹੜੇ ਕਿਹੜੇ ਆਈਟਮ ਆ?
ਬਾਈ ਤਾਂ ਪੀਂਦਾ ਹੀ ਨਹੀਂ।
ਇੱਕ ਦੋ ਤਿੰਨ ਚਾਰ।
ਬੌਨ ਬੌਨ ਪਤਾ ਨਹੀਂ ਕਿਹੜੇ ਬੌਨ ਬੌਨ ਜੀ ਵਾਲੇ ਆ।
ਇਹ ਕੰਟੀਨ ਚੋਂ ਲੈ।
ਭੁੱਖ ਵੱਧ ਲੱਗੀ ਸੀ ਮੈਨੂੰ ਪਤਾ ਤੈਨੂੰ, ਜਾਣ ਕੇ ਪਾਉਣ ਪਾਉਣ ਕਰਕੇ।
ਉਹ ਨਹੀਂ, ਉਹ ਮੈਂ ਸਵਾਦ ਨਹੀਂ ਲੱਗਦਾ।
ਸਵਾਦ ਨਹੀਂ ਲੱਗਦੇ ਡਬੋ ਕੇ ਵਾਲੇ।
ਹੂੰ
ਇੱਕ ਦੋ ਹੀ ਖਾ ਬਾਈ।
ਆ ਵੇਖ ਲੈ, ਇਹਨੂੰ ਟੈਨਸ਼ਨ ਲੱਗੀ ਪਈ ਆ ਵੀ ਸਾਡਾ ਆਹ ਮੁਕੋ ਨਾ ਜਾਣ।
ਮਹਿੰਗੇ ਬਹੁਤ ਆ, ਮਹਿੰਗੇ ਬਹੁਤ ਆ।
ਬਸ ਆਈ ਤਾਂ ਹੀ ਉੱਤੇ ਇੱਕ ਖਾ ਕੇ ਉੱਤੇ ਢੱਕਣ ਲਾਤਾ ਸੀਗਾ ਆਪਦੇ ਉਹਨੇ।
ਇਹ
ਹਾਂ ਰਾਜਾ ਆ ਵੇਖ ਲੈ, ਧੱਕੇ ਨਾਲ ਭਜਾਈ ਜਾਂਦਾ ਬਾਈ, ਕਹਿੰਦਾ ਜਾਓ ਹੁਣ। ਲੈ ਲਾਈਟ ਵੀ ਨਹੀਂ ਚੱਲਦੀ।
ਨਹੀਂ, ਲਾਈਟ ਜਗਦੀ ਆ ਯਾਰ, ਲਾਈਟ
ਵਰਨਾ ਕਿੱਦਾਂ ਦਾ ਫੀਲ ਹੋ ਰਿਹਾ?
ਇੱਥੋਂ ਇੱਥੋਂ
ਲੈ ਇੱਕ ਤਾਂ ਸ਼ੀਸ਼ਾ ਬਹੁਤ ਵੇਂਦਾ, ਤੁਸੀਂ ਪੁਰਾਣੀਆਂ ਵੀਡੀਓ 'ਚ ਵੀ ਵੇਖ ਲਿਓ, ਸ਼ੀਸ਼ਾ ਬਹੁਤ ਵੇਂਦਾ।
ਉਹ ਭਰਾਵਾ ਸ਼ੀਸ਼ਾ ਨਹੀਂ ਵੇਖਦਾ ਮੈਂ, ਸ਼ੀਸ਼ੇ ਦੇ ਵਿੱਚ ਆਪ ਨੂੰ ਵੇਖਦਾ।
ਅੱਛਾ
ਉਹ ਬਸ
ਵੀਰੇ ਕੋਈ ਗਾਣਾ ਸੁਣਾਉਣਾ ਚਾਹੋਗੇ?
ਮੈਂ।
ਐ ਇੱਧਰ।
ਵੀਡੀਓ ਆ ਜੀ, ਸ਼ੇਅਰ ਤੁਸੀਂ
ਫੇਰ ਤੁਸੀਂ ਆਪੇ ਕਰ ਦੇਣੀ। ਚੱਲਦੀ ਚੱਲਦੀ
ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਹੁਣ ਸਾਡਾ ਇੱਕ ਬੰਦਾ ਰਹਿ ਗਿਆ ਪਿੱਛੇ ਤੇ ਅਸੀਂ ਚੱਲੇ ਆ ਥੋੜਾ ਜਿਹਾ ਬਾਜ਼ਾਰ 'ਚ, ਕੰਮ ਸੀਗਾ ਵੀਰੇ ਨੂੰ।
ਸ਼ਾਪਿੰਗ ਕਰਾਉਣ ਚੱਲਿਆ ਮੈਨੂੰ
ਕੌਣ ਬਾਈ?
ਵਿੱਕੀ ਬਰਾੜ।
ਬਾਈ ਫਿਰ ਘੁਮਾਉਣ ਲੋ ਐ ਕਿ ਚੱਲਿਆ ਕਿ ਸ਼ਾਪਿੰਗ ਕਰਾਉਣ ਚੱਲਿਆ ਤੈਨੂੰ?
ਮੈਂ ਅਸੀਂ ਸ਼ਾਪਿੰਗ ਵੀ ਕਰਾਂਗੇ ਤੇ ਖਾਵਾਂ ਪੀਵਾਂਗੇ ਵੀ, ਘੁੰਮਾਂਗੇ ਵੀ, ਅੱਜ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਅਸੀਂ।
ਬਾਈ ਜਾਣਦੇ ਇਹਨੂੰ? ਕਿਹਦੇ ਨਾਲ ਹੁੰਦਾ ਏ? ਓਏ ਫੋਟੋ ਕਰਾਉਣੀ ਕਰਾ ਲਓ ਬਾਈ।
ਚਲੋ ਫੜੋ।
ਤੂੰ ਤਾਂ ਉਹਦਾ ਹੱਥ ਦਿੰਦਾ, ਆਪਾਂ ਉਹਦੀ ਕੀ ਰੋਕ ਲੈਣਾ ਸੀ।
ਤੂੰ ਯਾਰ ਸਾਨੂੰ ਉੱਥੇ ਕਢਾ ਲੈਂਦਾ ਸੀ, ਉੱਥੇ ਹੀ ਰੋਕ ਲੈਂਦਾ, ਇੰਨੀ ਵਾਟ ਵਿਚਾਰੇ ਚੱਲ ਕੇ ਆਏ।
ਇੱਕ ਨਾ ਇੱਧਰ ਆ ਜਾਓ
ਇਹ ਕਹਿਣਾ ਇੱਧਰ ਆਇਓ, ਉੱਤਰ ਕੇ ਆਜੋ।
ਬ్రో।
ਠੀਕ ਆ?
ਖੁਸ਼
ਆ ਵੀ ਅਸੀਂ ਫਰੀਦਕੋਟ ਆ ਗਏ ਆ। ਫਰੀਦਕੋਟ ਨਵਾਂ ਕਿਹੜਾ ਸੁੱਖਣ ਵਾਲਾ ਡੋਬ ਸੀਰ ਵਾਲੀ ਭੱਗੇ ਵਾਲਾ।
ਲੈ
ਲੱਗੇ ਅੱਜ ਤਾਂ ਕਰਨ ਕੁਛ
ਪੱਗ ਨਾ ਪੜਾ। ਓਏ ਬਾਈ ਪਿੱਛੋਂ ਲਾ, ਬਾਈ ਪਿੱਛੋਂ ਲਾ ਭਰਾਵਾ, ਤੈਨੂੰ
ਆਂਦੇ ਆਂਦੇ
ਬਾਈ ਲੈਣ ਬਾਈ ਕੋ ਲੈਣਾ ਵੀ ਆ ਕਿ ਉਵੇਂ ਬਸ ਚੈੱਕ ਕਰਨਾ ਹੈ?
ਆਏ। ਇਹ ਅਸੀਂ ਪਹਿਲਾਂ ਟਰਾਈ ਕਰਕੇ ਦੇਖਦੇ ਹਾਂ।
ਯਾ you know
ਆਪਦੇ ਵਾਲਾ ਹੀ ਪਾਉਣ ਲੱਗ ਗਿਆ। ਮੈਂ ਕੀ ਕਿਹਾ ਸੀ, ਇਹਨਾਂ ਨੇ ਲੈਣਾ ਨਹੀਂ ਹੁੰਦਾ। ਦੇਖ ਉਹ ਮੈਂ ਕੋਈ
ਬਾਬੇ ਆ ਤਾਂ ਬੜਾ ਤਕੜਾ, ਜਿਵੇਂ ਆ ਪੈਂਦਾ ਉਵੇਂ ਕੋਈ ਨਹੀਂ ਪੈਂਦਾ ਇਹਨਾਂ ਚੋਂ।
ਉਵੇਂ ਕੋਈ ਨਹੀਂ ਪੈਂਦਾ।
ਨਹੀਂ ਪੈਂਦਾ ਬਾ, ਮੈਨੂੰ ਪਤਾ ਸੀ ਉਹ ਲੈਣਾ ਤਾਂ ਹੈ ਨਹੀਂ।
ਜੈਪ ਵੀ ਨਹੀਂ ਖੋਲਦੀ ਇਹਦੀ ਪਰਮਾਨੈਂਟ ਜੈਪ।
ਆਪਾਂ ਵੀ ਗੈਰੀ ਨੂੰ ਮੋੜ ਕਣਾ ਵੀ ਲੂੰ ਆ ਗਏ ਇੱਥੇ।
ਹਾਂ ਮੈਂ ਤਾਂ ਤੈਨੂੰ ਪਹਿਲਾਂ ਕਿਹਾ ਸੀ।
ਉਹ ਜਿਵੇਂ ਮੈਂ ਲੈ ਕੇ ਨਾਈਕ ਆ ਉਹ ਵਧੀਆ।
ਹਾਏ ਹਾਏ ਹਾਏ
ਇਹ ਵੇਖੋ ਫੇਰ ਸ਼ੀਸ਼ਾ ਵੇਖਣ ਲੱਗ ਪਿਆ ਨਾ।
ਠੀਕ ਆ, ਮੈਂ ਨਹੀਂ ਆਤੀ ਲਿਆ।
ਅਸੀਂ ਘਰੇ ਵੀ ਇਹ ਗੱਲ ਕਹਿ ਕੇ ਆਏ ਸੀਗੇ ਵੀ ਇਹ ਸ਼ੀਸ਼ਾ ਬਹੁਤ ਵੇਂਦਾ।
ਹੂੰ ਬਾਹਰ
ਕੁੜੀਆਂ ਨੂੰ ਸ਼ੌਂਕ ਰੰਗ ਗੂੜੇ ਪਾਉਣ ਦਾ, ਮੁੰਡਿਆਂ ਨੂੰ ਗੂੜਾ ਰੰਗ ਜੱਚਦਾ ਹੀ ਨਹੀਂ ਵੇ।
ਲਿਆ ਕੁਝ ਹੈ ਨਹੀਂ, ਬਾਹਰ ਨਿਕਲਿਆ ਏ। ਤੇ ਵੀਰੇ ਤੁਸੀਂ ਕੀ ਲਿਆ? ਬਾਈ ਨੇ ਕੋ ਦਵਾਇਆ?
ਆ ਆ
ਖੁਦਾ ਵਾਸਤਾ ਤੁਰ ਪੋ।
ਸੈਕਰੇਟਰੀ
ਬਗਰੇਟਰੀ ਗਈ ਜਾਂਦੇ, ਪਤਾ ਹੀ ਨਹੀਂ ਕੀ ਆ ਉੱਥੇ, ਜਾ ਕੇ ਪਤਾ ਲੱਗੂਗਾ।
ਸੈਕਰੇਟਰੀ ਸੈਕਰੇਟਰੀ ਵੀਰੇ, ਸੈਕਰੇਟਰੀ।
ਹਾਂ ਪਿੱਛੇ ਰਹਿ ਗਏ ਉਹ ਤਾਂ।
ਅਬ ਹਮ ਚਲਤੇ ਹੈਂ ਤੁਹਾਡੇ ਭਾਬੀ ਘਰੇ।
ਓਹੋ ਸਰ, ਜਿਹੜਾ ਕੋ ਤੁਸੀਂ ਖਾਣਾ ਚਾਹੋ।
ਆ ਕਰ ਲੈ,
ਨਹੀਂ ਆ
ਆ ਲੈ
ਚਲਾ ਸਹੀ ਹੈ।
ਉਹ ਲੜੋ ਨਾ, ਟਾਸ ਕਰ ਲੈਂਦੇ ਆ।
ਆ ਵਿੱਕੀ ਆ
ਕੀ ਕਰਾਉਣਾ ਯਾਰ, ਟਾਸ ਕਰ ਲਓ।
ਸਾਰਿਆਂ ਨਾਲੋਂ ਸਸਤੀ ਕਿਹੜੀ ਹੈ?
ਹਾਏ ਹਾਏ, ਸਾਨੂੰ ਪਹਿਲੇ
ਆ
ਰੇਟ ਵੇਖ ਕੇ ਤਾਂ
ਸਾਨੂੰ ਪਹਿਲੇ ਹੀ ਪਤਾ।
ਦੇਖ
ਉਹੀ ਆ ਬਾਈ। ਇਹ ਕੌਣ ਆ? ਆ ਬਸ ਆ ਕੰਮ ਨਾ ਛੱਡੀ ਤੂੰ, ਬਾਰ-ਬਾਰ ਮੂੰਹ ਹੀ ਦੇਖੀ ਜਾਂਦਾ ਰਹਿਣਾ।
ਉੱਪਰ ਆ ਸੋਹਣੇ ਬੜਾ
ਆਹ
ਸੋਹਣੇ ਬੜਾ
ਬਸ
ਓ Noor ਵਾਲਿਆ।
Noor ਵਾਲਾ ਬਾਈ, ਬਾਈ ਦੀ ਕਰ, ਬਾਈ ਦੀ ਕਰ।
Thank you ਬਾਈ।
ਮਾਰੀ ਮਾੜਾ ਸਟੈਪ ਮਾਰ ਦੇ, ਜਾਨ ਨਹੀਂ ਆਏ।
मेरी उसमें आपने मेरा नाम लिख दिया Varan, मेरा नाम है भिंडरा भिंडरा वाला, आपने थोड़ा लिख दिया बी ए एन डी, वो बांदर लिखा गया।
ਹਾਂ
और दूसरा जो उसके उसमें रिकवरी के लिए मेल है वो वही मेल है जो फॉरवर्ड कर रहे हैं, ये सीन है।
ਬਾਏ ਬਾਏ ਬਾਈ। ਬਾਈ ਨੂੰ ਮਿਲ ਕੇ ਬਹੁਤ ਖੁਸ਼ੀ ਹੋਈ।
ਹੱਸ ਯਾਰ, ਮੂੰਹ ਦੁਖਦਾ ਬਾਈ ਦਾ ਯਾਰ।
ਬਾਈ ਦਾ ਮੂੰਹ ਦਾ ਜੜ ਪੱਕੀ ਆ,
ਪੱਕੀ।
ਬਾਕੀ
ਕੱਟੀ ਆ, ਕੱਟੀ ਆ, ਕੱਟੀ ਆ ਤਾਂ ਕਰਕੇ ਭਰਾ।
ਵੀਰੇ ਜਦੋਂ ਮੋਗੇ ਆਏ ਸਾਨੂੰ ਪੱਕਾ ਮਿਲ ਕੇ ਜਾਇਓ। ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ ਵੀਰੇ, ਪ੍ਰੋਮਿਸ। ਅੱਛਾ ਇਹ ਚੈੱਕ ਵੀਡੀਓ ਆ ਜੀ, ਸ਼ੇਅਰ ਤੁਸੀਂ ਆਪੇ ਕਰ ਦੇਣੀ ਆ। ਹਾਂ ਵਿੱਕੀ, ਕਿੱਥੇ ਚੱਲਿਆ ਇੰਨਾ ਤਿਆਰ ਹੋ ਕੇ?
ਕੈਨੇਡਾ
ਕਿਹੜੇ? ਅੱਛਾ ਤੁਸੀਂ ਇੱਥੇ ਆ ਚੌਕ ਨੂੰ ਕੈਨੇਡਾ ਕਹਿ ਦਿੰਦੇ ਆ।
ਵੀਡੀਓ ਬਣਾਉਣ ਚੱਲੇ ਆਂ ਅਸੀਂ, ਮੈਂ ਬਰਨੀ।
ਵਰਨੀ ਉਹ ਇਹ ਤਾਂ ਸ਼ੀਸ਼ੇ ਮੂਹਰੇ ਹੀ ਖੜਾ ਰਹਿੰਦਾ। ਲੈ ਲੈ ਬੈਲ ਬਾਟਮ
ਆ ਕੇ ਬੈਲ ਬੋਟਮ ਤੂੰ ਆਇਆ ਕਰ।
ਰਹਿਣ ਦੇ ਵੀਰੇ, ਕਾਪੀਰਾਈਟ ਆ ਜਾਊਗਾ ਐਵੇਂ ਨਾ।
ਲੋ ਜੀ, ਨਿਕਲਣ ਲੱਗੇ ਬਾਹਰ ਘਰ ਤੋਂ, ਮਾਤਾ ਉਹਨਾਂ ਨੂੰ ਮਿਲ ਕੇ। ਆ ਨਵਾਂ ਮੁੰਡਾ ਕੱਲ ਕੱਲ ਸਿੱਖਿਆ ਮੋਟਰਸਾਈਕਲ, ਚਾਅ ਹੀ ਬਹੁਤ ਆ। ਆਵੇ ਕਰ ਲਿਆ ਬੰਦ, ਇੱਥੋਂ ਪਤਾ ਲੱਗਦਾ ਨਵਾਂ ਡਰਾਈਵਰ। ਉੱਪੇ ਕਿੱਕ ਮਾਰ ਲਾ।
ਕਿੱਕ ਹੈ ਨਹੀਂ ਬਈ ਇਹਦੇ।
ਹਾਂ ਹਾਂ, ਕੋਈ ਨਹੀਂ।
ਹਾਂ ਹਾਂ, ਕੋਈ ਗੱਲ ਨਹੀਂ।
ਅੱਛਾ ਜੀ, ਚੰਗਾ ਮੈਂ ਚੰਗਾ ਮੈਂ
ਤੁਸੀਂ ਅੱਗੇ ਵੈਦਰ ਬਾਬੇ ਦਾ ਹੈ ਨਾ,
ਇਹ ਆਉਂਦੇ ਹੁੰਦੇ ਪੁੱਤ, ਮੈਥੋਂ ਇੰਨੀ ਦੂਰ ਨਹੀਂ ਜਾਂਦਾ।
ਅੱਛਾ,
ਤੇ ਮੋਟਰਸਾਈਕਲ ਆ ਦੂਜਾ। ਅੱਛਾ,
ਉਹ ਬਾਹਰ ਖੜਾ ਉਹਦੇ ਨਾਲ।
ਚੱਲ ਚੰਗਾ ਮੰਮੀ।
ਹਾਏ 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 ਜਾ ਹਾਏ ਹਾਏ।
ਹਾਏ ਰੋਣ ਲੱਗ ਪਏ। ਕੱਲ ਇਹਦਾ ਕਾਂਟਾ ਡਿੱਗ ਪਿਆ ਬਈ, ਮੈਨੂੰ ਇਹਦੇ ਕਾਂਟੇ ਮੁੰਡੇ ਨਾਲ ਕੱਲ ਕੋਟ ਮਿਲਿਆ। ਕੱਲ ਇਹਦਾ ਮੈਂ ਕਾਂਟਾ ਲੱਭਤਾ ਵੇ ਦਾ ਚਾਰ ਹਜ਼ਾਰ ਦਾ ਕਾਂਟਾ ਸੀ, ਮੈਨੂੰ ਹਜ਼ਾਰ ਦਾ ਕੋਟ ਮਿਲ ਗਿਆ ਕੱਲ। ਸਹੀ ਹੈ।
ਆ ਪੈਪ ਨਾ ਹੁਣ ਇੱਥੇ ਰੱਖਿਆ ਕਰੋ ਆਹ ਟੋਟੇ ਨਾ
ਇਹ ਦੂਜਾ ਬਰੈਕ ਤੇ ਇਹ ਹਾਰਡ ਆ।
ਹੈ।
ਆ ਦੇ ਆ ਬਾਈ,
ਚਲੋ
ਮੈਨੂੰ ਆਉਂਦੇ ਨਹੀਂ ਗਾਣਾ।
ਮੈਨੂੰ ਵੀ ਨਹੀਂ ਆਉਂਦਾ। ਰੋਵੇਂਗੇ ਮੁਕੱਦਰਾਂ ਨੂੰ ਹੀਰੇ।
ਮਾਈ ਗॉड, ਆਉਂਦਾ ਹੀ ਨਹੀਂ ਮੈਨੂੰ ਤਾਂ ਇਹਦਾ। ਤੁਸੀਂ ਹੁਣ ਪਲੇ ਤਾਂ ਕਰ ਲਈ।
ਥੋੜਾ ਜਿਹਾ ਹੋਰ ਹੋ ਜਾ।
Bro, I know everything.
ਇਹ
ਮੈਥੋਂ ਸਿੱਖਿਆ।
ਚੱਲ ਬੋਲ,
ਇੱਧਰ ਮਸਤੀਆਂ ਦੀ ਪਈ ਵੀਡੀਓ ਬਣਾਉਣ ਦੀ ਪਈ ਆ, ਮਾਤਾ ਵਿਚਾਰੀ ਨੂੰ ਫਿਕਰ ਦੇਖ ਲਓ, ਇੱਧਰ ਚਾਹ ਲੈ ਕੇ ਆਇਆ।
ਦੇਖ ਲੈ ਸਾਡੀ ਮਾਂ ਬਾਹਲਾ ਸੋਚਦੀ।
ਚਾय ਲਓ, ਚਾय ਲਓ ਬੱਚੇ, ਚਾय ਲਓ।
ਹੈਲੋ ਫਰੈਂਡਸ, ਚਾਹ ਪੀ
ਚੱਕੋ ਜੀ,
ਹਾਈ ਫਰੈਂਡਸ, ਚਾय ਪੀ ਲਓ।
ਲਓ।
ਸਮੋਸਾ ਹੈ ਨਹੀਂ।
ਚਲੋ ਜੀ ਚਾਹ ਚੱਕੋ। ਮਾਤਾ ਬਹੁਤ ਬਹੁਤ ਧੰਨਵਾਦ, ਇੰਨੀ ਠੰਡ ਸਾਨੂੰ ਚਾਹ ਪਿਆਉਣ, ਇੰਨੀ ਠੰਡ 'ਚ।
ਮੂੰਹ ਤੇਰੇ ਨਾਲੇ ਮਾਤਾ ਨਾਲੇ ਧੰਨਵਾਦ ਕਰਕੇ ਲੱਸੀ ਕਰਤੀ ਮੇਰੀ। ਫੜਾ ਮੇਰੀ ਚਾਹ,
ਵੈਸੇ ਇਹ ਮਾਤਾ।
ਆਏ ਮਾਤਾ ਪੈਸੇ ਮੰਗਦੀ ਆ।
ਚਾਹ ਦੋ ਵਾਪਸ ਮੇਰੀ।
ਯਾ ਯਾ ਬ్రో, ਯਾ ਯਾ ਯਾ।
ਉਹ ਵੇਖਿਓ ਚੇਸ ਕਰਦੇ।
ਆ ਕੀ ਇਹਦਾ ਮੁੰਡੇ ਦਾ ਨਾਮ? Varan. Varan, ਬੇਇੱਜ਼ਤੀ ਕਰਤੀ ਨਾ, thank you ਕਹਿ ਕੇ।
ਹਾਂਜੀ ਹਾਂਜੀ,
ਮਾਂ ਨੂੰ ਕੋਈ thank you ਕਹਿੰਦਾ ਹੁੰਦਾ?
ਬਾਲੀ ਵੱਡੀ ਕਰਦੀ, ਸਹੀ ਗੱਲ ਆ। ਮੰਮੀ ਨੂੰ ਕੋਈ ਕਹਿੰਦਾ ਹੁੰਦਾ?
ਹਾਂ।
ਪਾਗਲ ਬੰਦੇ ਮੰਮੀ ਨੂੰ ਆਰਡਰ ਲਾਉਂਦੇ ਹੁੰਦੇ ਆ।
ਚੱਲ ਕੋਈ ਨਹੀਂ, ਆ ਕੱਟੀ।
ਕੀ ਕਹਾ ਕਿਵੇਂ ਤੂੰ?
ਮਾਤਾ ਕੋਈ ਸਮੋਸੇ ਹਨੀ ਸੀ,
Thank you.
ਮੈਂ ਪਹਿਲੇ ਕਹਿੰਦਾ
ਨਾਲੇ ਉਹ ਖਵਾਉਂਦੇ ਜੇ ਹੁੰਦੇ ਨਾ, ਕਹਿੰਦੇ ਜਦੋਂ ਆਉਂਦੇ ਹੁੰਦੇ ਬਾਹਰੋਂ ਰਿਸ਼ਤੇਦਾਰ ਜੇ।
ਨਾਲੇ ਚਾਹ ਨਾਲ ਬਿਸਕੁਟ ਦਿੰਦੇ
ਆ ਕੱਟਿਓ ਵੀਡੀਓ
ਨਹੀਂ, ਤੁਸੀਂ
ਨੇ।
ਕੱਟਿਓ।
ਰਿਸ਼ਤੇਦਾਰ ਨਹੀਂ ਹੈਗੇ।
ਮੈਂ ਤਾਂ ਇਹ ਨਾ ਗੱਲਾਂ ਨਿਕਲਣਾ ਜਾਵੇ ਉਹ ਤੇ ਵਿਆਹ ਆਉਣਾ।
ਆ ਵੇਖ ਲਓ ਕੀ ਕਰੀ ਜਾਂਦੇ ਤੁਸੀਂ, ਜਵਾਕ ਆ। ਲੈ ਦੇਖ ਲਓ,
ਮੈਂ ਤੇਜ਼ ਚਲਾ ਦੇਣਾ, ਨਹੀਂ ਚਲਾਉਂਦਾ ਉਹਨਾਂ ਕੀ ਚਲਾਉਂਗਾ।
ਨਹੀਂ, ਜੇ ਤੇ ਚਲਾ ਥੱਪੜ ਮਾਰੋ।
ਹਾਈ ਫਰੈਂਡਸ, ਝੂਟੇ ਲੈ ਲਓ।
ਹਾਈ ਫਰੈਂਡਸ।
ਲੱਤਾਂ ਚੱਕ ਲਾ।
ਝੂਟੇ ਲੈ ਲਓ।
ਆ ਜਾ, ਪੰਜ ਰੁਪਏ, ਪੰਜ ਰੁਪਏ, ਪੰਜ।
ਓਏ Varan, ਓਏ ਵੀਡੀਓ ਤੂੰ ਬਣਾ ਏ, ਤੂੰ ਬਣਾ, ਨਹੀਂ ਤਾਂ ਤੂੰ ਵਿਚਾਲੜ ਲੈ ਬਹਿ ਜਾ।
ਡੇਢ ਸੌ ਦੇ ਦੋ ਕਿਲੋ, ਡੇਢ ਸੌ ਦੇ ਦੋ ਕਿਲੋ।
ਉਹ ਮੈਨੂੰ ਵੀ ਲੈ ਲੈਂਦੇ ਬ్రో।
ਓਏ ਓਏ, ਤੂੰ ਵਿਚਾਲੜ ਲੈ ਤੋਂ ਬਹਿ ਜਾ।
ਹਾਏ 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 ਹਾਏ,
ਝੂਟੇ ਝੂਟੇ
ਝੂਟੇ ਮਾਟੇ ਗਿੱਦੜਾਂ ਦੇ ਝਾਟੇ।
ਬਹੁਤ ਤੇਜ਼।
ਹੋਰ ਨਾ ਮਾਸੀ।
ਓਏ ਉਹ ਤਾਂ ਤੇ ਦੂਰ ਹੀ ਬਹੁਤ
ਓਏ ਆਹੋ,
ਮੈਂ ਵੀ ਉਲਝਦਾ।
ਆ ਵੇ।
ਬਹੁਤ ਹੈ, ਬਹੁਤ ਬਹੁਤ ਬਹੁਤ।
ਓਏ ਫਰੀਦਕੋਟ ਤੋਂ ਅਸੀਂ ਆ ਚੁੱਕੇ ਆ, ਹੁਣ ਵਾਪਸ ਚੱਲੇ ਪਿੰਡ ਭਿੰਡਰ ਕਲਾਂ। ਤੇ ਚਲੋ ਪੈਟਰੋਲ ਪਵਾ ਲਿਆ, ਚੱਲ ਵੀ ਮਾਰ ਸੈਲਫ, ਮਿਲਦੇ ਆ ਹੁਣ।
ਚੈੱਕ ਕਰ ਲਓ, ਆਹੀ ਲੋਕੇਸ਼ਨ ਸੀ, ਕੱਲ ਇੱਥੋਂ ਤੁਰੇ ਸੀਗੇ। ਦਿਖਾ ਦੇ ਇੱਧਰ ਦੀ ਹੋ ਕੇ ਜਰਾ।
ਹਲੋ ਜੀ, ਇੱਥੋਂ ਹੀ ਤੁਰੇ ਸੀ।
ਤੇ ਇੱਥੇ ਹੀ ਲਿਆ ਕੇ ਤੁਹਾਨੂੰ ਛੱਡਤਾ ਵਾ। ਤੇ ਹੁਣ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਵੀ ਕਰ ਦਿਓ, ਕਮੈਂਟ ਕਰਕੇ ਦੱਸਿਓ ਵੀ ਵੀਡੀਓ 'ਚ ਤੁਹਾਨੂੰ ਕੀ ਚੰਗਾ ਲੱਗਾ। ਓਕੇ, ਮਿਲਦੇ ਹਾਂ ਅਗਲੀ ਵੀਡੀਓ। ਸਤਿ ਸ੍ਰੀ ਅਕਾਲ।
ਬਾਏ।